ਗੁਆਂਢੀ ਮੁਲਕ ਅਮਰੀਕਾ ਦਾ, ਉੱਥੋਂ ਦੀ ਕੋਈ ਟੈਰਿਫ ਦੀ ਅਨਾਉਂਸਮੈਂਟ, ਕੋਈ ਹੋਰ, ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਫਿਕਰ ਹੈ। ਸੋ ਓਵਰਆਲ ਕੈਨੇਡਾ ਦੇ ਵਿੱਚ ਇਹਨੂੰ ਸਾਰੇ ਨੂੰ ਸੋਧਣਾ ਪੈਣਾ, ਵਰਨਾ ਇਹ ਕਾਫੀ ਖਤਰਨਾਕ ਮਾਹੌਲ। ਸਮੱਸਿਆ ਇਹ ਹੈ ਕਿ ਉਹ ਜੇਬ ਚੋਂ ਪੈਸੇ ਨਹੀਂ ਕੱਢ ਰਹੇ, ਕਿਉਂਕਿ ਉਹਨਾਂ ਨੂੰ ਇਉਂ ਲੱਗਦਾ ਕਿ ਹੋਰ ਪ੍ਰਾਈਸ ਥੱਲੇ ਆਉਣਗੇ, ਹੋਰ ਆਉਣਗੇ। ਹਰ ਵਾਰੀ ਊਠ ਦੇ ਬੁੱਲ ਵਾਂਗੂ ਇਹ ਸਵਾਲ ਬਣਿਆ ਹੁੰਦਾ ਕਿ ਅਗਲੀ ਵਾਰ ਨੂੰ ਦੇਖੋ ਮਹੀਨੇ ਕੁ ਤੱਕ ਕੀ ਥੱਲੇ ਨੂੰ ਆਉਂਦਾ। ਤਾਂ ਹੁਣ ਨਵੀਂ ਸਰਕਾਰ ਹੈ, ਕਾਫੀ ਕੁਝ ਕਰ ਰਹੇ ਹੈ, ਪਰ ਇਹਨਾਂ ਦੇ ਅੰਦਰ ਇੱਕ ਵਿਸ਼ਵਾਸ ਲੋਕਾਂ ਦੇ ਅੰਦਰ ਪੈਦਾ ਕਰਨਾ ਇਹ ਸਭ ਤੋਂ ਵੱਡੀ ਚੁਣੌਤੀ ਹੈ। ਕੀਮਤਾਂ ਬਹੁਤੀਆਂ ਹਾਈ ਨਹੀਂ, ਪਰ ਚਾਦਰ ਦੇਖ ਕੇ ਪੈਰ ਪਹਿਲਾਂ ਨਹੀਂ ਪਸਾਰੇ। ਗੁਆਂਢੀ ਮੁਲਕ ਦੇ ਪ੍ਰਧਾਨ ਟਰੰਪ ਨੂੰ ਉਹ ਜਵਾਬ ਦੇ ਸਕਦਾ ਹੈ ਕਿ ਆਪਣੀ ਆਰਥਿਕਤਾ ਨੂੰ ਬਚਾ ਸਕਦਾ। ਖਰੀਦਦਾਰ ਦੀ ਮਾਰਕੀਟ ਹੈ, ਵੇਚਣ ਵਾਲੇ ਦੀ ਨਹੀਂ। ਮਜਬੂਰੀ 'ਚ ਵੇਚ ਰਹੇ ਨੇ, ਪਰ ਖਰੀਦਣ ਵਾਲੇ ਇਸ ਸੁਭਾਗ ਦਾ ਫਾਇਦਾ ਉਠਾ ਸਕਦੇ।
ਘਰਾਂ ਦੀ ਮਾਰਕੀਟ ਦੇ ਵਿੱਚ ਇਸ ਵੇਲੇ ਬਹੁਤ ਕੁਝ ਚੱਲ ਰਿਹਾ, ਪ੍ਰਾਈਸ ਇੰਨੇ ਉੱਪਰ ਜਾ ਰਹੇ ਨੇ, ਕੋਂਡੋ ਮਾਰਕੀਟ ਦੇ ਵਿੱਚ ਵੀ ਕਹਿੰਦੇ ਆ ਬਹੁਤ ਸਲੋ ਚੱਲ ਰਹੀ ਹੈ। ਸੋ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਰੀਅਲਟਰ ਡਾਕਟਰ ਗੁਰਬਿੰਦਰ ਸਿੰਘ ਧਾਲੀਵਾਲ ਜੀ ਜੁੜੇ ਹੋਏ ਨੇ। ਡਾਕਟਰ ਸਾਹਿਬ, ਇਸ ਵੇਲੇ ਜਿਹੜੀ ਕੋਂਡੋ ਮਾਰਕੀਟ ਹੈ, ਜੇ ਚਾਹੇ ਟੋਰਾਂਟੋ ਦੀ ਗੱਲ ਕਰ ਲਓ ਜਾਂ ਵੈਨਕੂਵਰ ਦੀ ਗੱਲ ਕਰ ਲਓ, ਤੇ ਜਿਹੜੇ ਕੋਂਡੋ ਹੈ ਵਿਕ ਨਹੀਂ ਰਹੇ, ਇਹਦਾ ਮੇਨ ਰੀਜ਼ਨ ਕੀ ਮੰਨਿਆ ਜਾ ਰਿਹਾ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪਿਛਲੇ 2 ਸਾਲਾਂ ਤੋਂ, ਤਕਰੀਬਨ ਤੀਜਾ ਸਾਲ ਹੀ ਹੋ ਗਿਆ ਕਿ ਜਿਸ ਤਰ੍ਹਾਂ ਮਾਰਕੀਟ ਦਾ ਜਿਹੜਾ ਕੈਨੇਡਾ ਦੀ ਨਹੀਂ ਬਲਕਿ ਵਰਲਡ ਵਾਈਡ ਹੀ ਇਹਦਾ ਅਸਰ ਹੈ, ਉਹਦਾ ਲਗਾਤਾਰ ਗਿਰਨਾ ਡਿੱਗਣਾ। ਕਾਰਨ ਉਹਦਾ ਇਹੀ ਹੈ ਕਿ ਪਹਿਲਾਂ ਜਿਹੜਾ ਸਰਕਾਰ ਦੀ ਅਸੀਂ ਕਹਿ ਸਕਦੇ ਹਾਂ ਬੇਧਿਆਨੀ ਵੀ ਹੈ ਤੇ ਕੁਝ ਇੱਕ ਓਵਰਆਲ ਵਰਲਡ ਵਾਈਡ ਜਿਹੜਾ ਫਿਨੋਮੇਨਾ ਦਾ ਅਸਰ ਹੈ। ਤੇ ਹੁਣ ਸਭ ਤੋਂ ਵੱਡਾ ਅਸਰ ਗੁਆਂਢੀ ਮੁਲਕ ਅਮਰੀਕਾ ਦਾ, ਉੱਥੋਂ ਦੀ ਕੋਈ ਟੈਰਿਫ ਦੀ ਅਨਾਉਂਸਮੈਂਟ, ਕੋਈ ਹੋਰ, ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਫਿਕਰ ਹੈ। ਤੁਸੀਂ ਦੇਖੋ ਕਿ ਕੀਮਤਾਂ ਜਿਹੜੀਆਂ ਨੇ, ਕੀਮਤਾਂ ਨਹੀਂ ਬਹੁਤੀਆਂ ਉੱਚੀਆਂ। ਇਹ ਬੜਾ ਭੁਲੇਖਾ ਕਈ ਵਾਰੀ ਲੱਗਦਾ ਕਿ ਕੀਮਤਾਂ ਬਹੁਤ ਉੱਚੀਆਂ ਨੇ। ਕੀਮਤਾਂ ਸਮਾਂ ਦੀ ਥੱਲੇ ਆਈਆਂ ਹੋਈਆਂ, ਪਰ ਪ੍ਰੋਬਲਮ ਇਹ ਹੈ ਕਿ ਉਹਨਾਂ ਦੇ ਅੰਦਰ ਇੱਕ ਖਤਰਾ ਬਣਿਆ ਹੋਇਆ, ਅਨਸਰਟਨਟੀ, ਇਸ ਤਰ੍ਹਾਂ ਦੀ ਜਿਹੜੀ ਲਗਾਤਾਰ ਬੇਭਰੋਸਗੀ ਸਰਕਾਰਾਂ ਪ੍ਰਤੀ ਵੀ ਤੇ ਓਵਰਆਲ ਜਿਹੜਾ ਆਰਥਿਕ ਨੀਤੀਆਂ ਪ੍ਰਤੀ। ਸੋ ਮੈਨੂੰ ਲੱਗਦਾ ਕਿ ਉਹਦੇ ਕਾਰਨ ਜਿਹੜੇ ਨਵੇਂ ਬਣ ਰਹੇ ਕੌਂਡੋਜ਼ ਨੇ ਉਹ ਵੀ ਅੜੇ ਪਏ ਨੇ, ਤੇ ਜਿਹੜੇ ਬਣਾ ਰਹੇ ਨੇ ਉਹਨਾਂ ਨੇ ਕੰਸਟਰਕਸ਼ਨ ਰੋਕ ਦਿੱਤੀ ਹੈ। ਜਿਹੜੇ ਬੰਦੇ ਇਨਵੈਸਟਰ ਨੇ ਉਹ ਮਾਰਕੀਟ ਚੋਂ ਬਾਹਰ ਹੋ ਗਏ ਨੇ, ਫੋਰਨਰ ਪਹਿਲਾਂ ਹੀ ਬਾਹਰ ਧੱਕੇ ਹੋਏ ਨੇ। ਸੋ ਓਵਰਆਲ ਕੈਨੇਡਾ ਦੇ ਵਿੱਚ ਇਹਨੂੰ ਸਾਰੇ ਨੂੰ ਸੋਧਣਾ ਪੈਣਾ, ਵਰਨਾ ਇਹ ਕਾਫੀ ਖਤਰਨਾਕ ਮਾਹੌਲ ਹੈ।
ਜੀ, ਫਸਟ ਟਾਈਮ ਜਿਹਨੇ ਘਰ ਖਰੀਦਣਾ, ਕੀ ਉਹ ਇਸ ਵੇਲੇ ਕੌਂਡੋ ਲੈਣ ਬਾਰੇ ਸੋਚ ਸਕਦਾ?
ਬਿਲਕੁਲ ਜੀ, ਸੋਚ ਰਹੇ ਆ। ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਚ ਬਾਇਰ ਹਨ, ਇਹ ਨਹੀਂ ਕਿ ਬਾਇਰ ਨਹੀਂ, ਪਰ ਸਮੱਸਿਆ ਇਹ ਹੈ ਕਿ ਉਹ ਜੇਬ ਚੋਂ ਪੈਸੇ ਨਹੀਂ ਕੱਢ ਰਹੇ, ਕਿਉਂਕਿ ਉਹਨਾਂ ਨੂੰ ਇਉਂ ਲੱਗਦਾ ਕਿ ਹੋਰ ਪ੍ਰਾਈਸ ਥੱਲੇ ਆਉਣਗੇ, ਹੋਰ ਆਉਣਗੇ। ਹੁਣ ਜਦੋਂ ਥੱਲੇ ਜ਼ਮੀਨ ਤੇ ਡਿੱਗ ਪਏ, ਇਦੋਂ ਥੱਲੇ ਕੀ ਹੋਣਾ? ਹੁਣ ਇਹ ਹੈ ਕਿ ਜਦੋਂ ਇਹ ਸਿਚੁਏਸ਼ਨ ਹੁੰਦੀ ਹੈ ਤੇ ਨਾਲੋਂ ਨਾਲ ਮਾਰਗੇਜ ਅਪਰੂਵਲ ਦੀਆਂ ਜਿਹੜੀਆਂ ਸ਼ਰਤਾਂ ਉਹ ਵੀ ਸਖਤ ਨੇ। 4 ਜੂਨ ਨੂੰ ਹੁਣ ਕੀ ਇੰਟਰਸਟ ਰੇਟ ਥੱਲੇ ਹੋਰ ਆਉਂਦੇ ਆ, ਕਿੰਨੇ ਆਉਂਦੇ ਆ, ਇਹ ਵੀ ਲੋਕਾਂ ਦਾ ਸਵਾਲ ਹੈ। ਹਰ ਵਾਰੀ ਊਠ ਦੇ ਬੁੱਲ ਵਾਂਗੂ ਇਹ ਸਵਾਲ ਬਣਿਆ ਹੁੰਦਾ ਕਿ ਅਗਲੀ ਵਾਰ ਨੂੰ ਦੇਖੋ ਮਹੀਨੇ ਕੁ ਤੱਕ ਕੀ ਥੱਲੇ ਨੂੰ ਆਉਂਦਾ।
ਉਹਦੇ ਨਾਲ ਨੁਕਸਾਨ ਇਹ ਹੋ ਰਿਹਾ ਕਿ ਮਾਰਕੀਟ ਖੜੋਤ 'ਚ ਹੈ। ਰੀਅਲ ਸਟੇਟ ਦੀ ਮਾਰਕੀਟ ਜੇ ਖੜੋਤ 'ਚ ਹੈ ਤਾਂ ਉਹਦੇ ਨਾਲ ਬਾਕੀ ਸਾਰੇ ਜਿਹੜੀਆਂ ਅਲੱਗ-ਅਲੱਗ ਚੀਜ਼ਾਂ, ਉਹਨਾਂ ਤੇ ਵੀ ਅਸਰ ਪੈ ਰਿਹਾ। ਟਰਾਂਸਪੋਰਟੇਸ਼ਨ ਤੇ ਵੀ ਹੈ, ਡਿਵੈਲਪਮੈਂਟ ਤੇ ਵੀ ਹੈ, ਕੰਸਟਰਕਸ਼ਨ ਤੇ ਵੀ ਹੈ। ਤੇ ਜੇਕਰ ਰੀਅਲ ਸਟੇਟ ਦੀ ਮਾਰਕੀਟ ਚੱਲੂਗੀ ਤਾਂ ਤਕਰੀਬਨ ਤਕਰੀਬਨ ਸਾਰਾ ਕੁਝ ਚੱਲਣਾ। ਸੋ ਫਸਟ ਟਾਈਮ ਬਾਇਰਸ ਲਈ ਇਹ ਮੌਕਾ ਬੜਾ ਵਧੀਆ, ਕਿਉਂਕਿ ਜਿਵੇਂ ਸਰਕਾਰ ਨੇ ਹੁਣ GST ਦੀ ਜਿਹੜੀ ਛੋਟ ਦਿੱਤੀ ਹੈ, ਮਿਲੀਅਨ ਤੋਂ 1.5 ਮਿਲੀਅਨ ਤੱਕ ਦਿੱਤੀ ਹੈ, ਫਸਟ ਟਾਈਮ ਬਾਇਰ ਲਈ ਹੋਰ ਸਹੂਲਤਾਂ ਨੇ, ਈਵਨ ਕਿੰਨੇ ਪਰਸੈਂਟ ਤੇ ਤੁਸੀਂ ਅਪਰੂਵਲ ਹੁੰਦੀ ਹੈ, ਉਹ ਵੀ ਵਧੀਆ ਗੱਲ ਹੈ। ਪਰ ਗੱਲ ਇਸ ਤੋਂ ਤਦੇ ਹੀ ਛੁਟਕਾਰਾ ਹੋਣਾ ਜੇ ਸਰਕਾਰ ਆਪਣੀ ਨੀਤੀ ਦੇ ਵਿੱਚ ਲੋਕਾਂ ਨੂੰ ਭਰੋਸਾ ਦੇਣ ਦੇ ਵਿੱਚ ਕਾਮਯਾਬ ਹੋਊਗੀ। ਹੁਣ ਨਵੀਂ ਸਰਕਾਰ ਹੈ, ਕਾਫੀ ਕੁਝ ਕਰ ਰਹੇ ਹੈ, ਪਰ ਇਹਨਾਂ ਦੇ ਅੰਦਰ ਇੱਕ ਵਿਸ਼ਵਾਸ ਲੋਕਾਂ ਦੇ ਅੰਦਰ ਪੈਦਾ ਕਰਨਾ, ਇਹ ਸਭ ਤੋਂ ਵੱਡੀ ਚੁਣੌਤੀ ਹੈ।
ਅੱਛਾ, ਜਿਹੜੇ ਘਰਾਂ ਦੇ ਪ੍ਰਾਈਸ ਹੈ ਉਹ ਉੱਪਰ ਜਾ ਰਹੇ ਨੇ ਤੇ ਜਿਹੜੀਆਂ ਲੋਕਾਂ ਦੀਆਂ ਜੇਬਾਂ ਨੇ ਉਹ ਸੁੰਗੜ ਰਹੀਆਂ ਨੇ। ਸੋ ਅਜਿਹੇ ਦੇ ਵਿੱਚ ਘਰਾਂ ਦੀ ਮਾਰਕੀਟ ਲਈ ਕੀ ਹੋਪ ਕੋਈ ਨਜ਼ਰ ਆ ਰਹੀ ਹੈ, ਜਾਂ ਫਿਰ ਸਰਕਾਰਾਂ ਦੇ ਐਂਗਲ ਤੋਂ ਤੁਸੀਂ ਦੱਸਿਆ ਕੋਈ ਅਜਿਹੇ ਹੱਲ ਕੱਢੇ ਜਾਣਗੇ ਵੀ ਘਰਾਂ ਦੀ ਮਾਰਕੀਟ ਜਿਹੜੀ ਹੈ ਉਹ ਕਮ ਸੇ ਕਮ ਅਫੋਰਡੇਬਲ ਹੋ ਪਾਏਗੀ?
ਜਿੱਥੋਂ ਤੱਕ ਉੱਪਰ ਜਾਣ ਵਾਲੀ ਗੱਲ ਹੈ, ਕਾਫੀ ਹੱਦ ਤੱਕ ਠੀਕ ਨਹੀਂ, ਕਿਉਂਕਿ ਜੇ ਤੁਸੀਂ ਕੰਪੈਰੀਜ਼ਨ ਕਰੋ 2 ਸਾਲ ਪਹਿਲਾਂ ਦੇ, ਉਹਨਾਂ ਦੇ ਵਿੱਚ ਜਿਹੜੀਆਂ ਕੀਮਤਾਂ ਸੀ, ਹੁਣ ਕੀਮਤਾਂ ਕਾਫੀ ਵਿੱਚੋਂ ਥੱਲੇ ਵੀ ਆਈਆਂ। ਹਾਂ, ਕਈ ਇੱਕ ਏਰੀਏ ਨੇ, ਇਲਾਕੇ ਨੇ ਜਿੱਥੇ ਬਹੁਤਾ ਅਸਰ ਨਹੀਂ ਪਿਆ, ਉੱਥੇ ਜ਼ਰੂਰ ਪ੍ਰਾਈਸ ਉੱਥੇ ਖੜੇ ਨੇ, ਪਰ ਲੋਕ ਉਸ ਪ੍ਰਾਈਸ ਤੇ ਨਹੀਂ ਲੈ ਰਹੇ। ਇਸੇ ਕਾਰਨ ਚੀਜ਼ਾਂ ਨਹੀਂ ਵਿਕ ਰਹੀਆਂ। ਰੀਜ਼ਨੇਬਲ ਪ੍ਰਾਈਸ ਤੇ ਕੋਈ ਲਿਸਟਿੰਗ ਹੈ। ਹੁਣ ਮੈਂ ਅੱਜ ਕਰੀਬ ਦੋ ਇਹੋ ਜਿਹੀਆਂ ਪ੍ਰਾਪਰਟੀਆਂ ਆ, ਜਿਨ੍ਹਾਂ ਚੋਂ ਇੱਕ ਕੌਂਡੋ ਆ, ਇੱਕ ਫਾਰਮ ਆ, ਜਿਨ੍ਹਾਂ ਦੇ ਅਸੀਂ ਸਬਜੈਕਟ ਰਿਮੂਵ ਕਰਨੇ ਨੇ। ਮਾਰਗੇਜ ਉਹਨਾਂ ਦੀ ਹੋਈ ਤੇ ਉਸ ਤੋਂ ਬਾਅਦ ਇੱਕ ਉਤਸ਼ਾਹ ਬਣਿਆ। ਇਸ ਤਰ੍ਹਾਂ ਜਿਹੜੇ ਨਵੇਂ ਬਣ ਰਹੇ ਵੱਡੇ ਮਹਿੰਗੇ ਘਰ ਨੇ, ਉਹਨਾਂ ਲਈ ਚੁਣੌਤੀ ਹੈ, ਪਰ ਜਿਹੜੇ ਪੁਰਾਣੇ ਘਰ ਨੇ, ਏਰੀਆ ਵਾਈਜ਼, ਕਿਤੇ ਮਿਲੀਅਨ, ਕਿਤੇ ਸਰੀ ਆ 12-13 ਲੱਖ, ਕਿਤੇ ਵੈਨਕੂਵਰ ਆ 15 ਲੱਖ, ਜਾਂ ਇਸ ਤਰ੍ਹਾਂ ਟੋਰਾਂਟੋ ਵੱਲ ਜੋ ਵੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕੀਮਤਾਂ ਬਹੁਤੀਆਂ ਹਾਈ ਨਹੀਂ, ਪਰ ਚਾਦਰ ਦੇਖ ਕੇ ਪੈਰ ਪਹਿਲਾਂ ਨਹੀਂ ਪਸਾਰੇ। ਤਕਰੀਬਨ ਉਹਦੇ 'ਚ ਕੋਈ ਦੋਸ਼ ਨਹੀਂ ਕਿਸੇ 'ਚ। ਜੇ ਅੱਜ ਅਸੀਂ ਕਹੀਏ ਕਿ ਦੇਖੋ ਜੀ, ਇਹ ਤਾਂ ਜੀ ਇਹ ਬੰਦਿਆਂ ਨੂੰ ਪਤਾ ਨਹੀਂ ਲੱਗਿਆ, ਐਵੇਂ ਇਸ ਤਰ੍ਹਾਂ ਕਰ ਲਿਆ। ਹਰ ਕੋਈ ਚਾਹੁੰਦਾ ਹੈ, ਤਰੱਕੀ ਚਾਹੁੰਦਾ, ਮਿਹਨਤ ਕਰਦੇ ਆ ਸਾਰੇ, ਲੇਕਿਨ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਜਿਹਦੇ ਕਾਰਨ ਸਾਰੇ ਇਸ ਵੇਲੇ ਨੁਕਸਾਨ 'ਚ ਨੇ। ਪਰ ਜਿਹੜੇ ਮਾਰਕ ਕਾਰਨੀ ਦਾ ਇੱਕ ਅਰਥ ਸ਼ਾਸਤਰੀ ਹੈ, ਨੀਤੀ ਵੇਤਾ ਬੰਦਾ, ਦੇਖਦੇ ਆ ਕਿ ਉਹਦੇ ਲਈ ਇਹ ਚੁਣੌਤੀ ਹੈ, ਉਹ ਕਿਸ ਤਰ੍ਹਾਂ ਹੈਂਡਲ ਕਰਦੇ। ਜੇ ਬਾਕੀ ਮਸਲਿਆਂ ਤੇ ਗੁਆਂਢੀ ਮੁਲਕ ਦੇ ਪ੍ਰਧਾਨ ਟਰੰਪ ਨੂੰ ਉਹ ਜਵਾਬ ਦੇ ਸਕਦਾ ਹੈ ਕਿ ਆਪਣੀ ਆਰਥਿਕਤਾ ਨੂੰ ਬਚਾ ਸਕਦਾ, ਜੇ ਤਾਂ ਬਚਾ ਗਿਆ ਫਿਰ ਤਾਂ ਉਹਨੇ ਲੋਕਾਂ ਦੇ ਮਨਾਂ ਤੇ ਸਮਝ ਲਓ ਕਿ ਸੱਚਮੁੱਚ ਜਿੱਤ ਹਾਸਲ ਕਰ ਲਈ। ਜੇ ਨਾ ਬਚਾ ਸਕੇ ਤਾਂ ਫਿਰ ਨੁਕਸਾਨਦੇਹ ਹੈ।
ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ, ਜਿਨ੍ਹਾਂ ਨੇ ਘਰ ਇਸ ਵੇਲੇ ਖਰੀਦਣਾ ਹੈ, ਕਿ ਉਹ ਸੋਚਣ ਇਸ ਬਾਰੇ ਜਾਂ ਹਜੇ ਡਿਲੇ ਕਰਨ?
ਇਹਦੇ ਵਿੱਚ ਤੱਥਾਂ ਦੇ ਆਧਾਰ ਤੇ ਇਹ ਹੈ ਕਿ ਖਰੀਦਣ ਦੀ ਮਾਰਕੀਟ ਇਹ ਹੈ। ਇੱਕ ਸ਼ਬਦ ਦੇ ਵਿੱਚ ਮੈਂ ਕਹਾਂ, ਇਹ ਮਾਰਕੀਟ ਬਾਇਰ ਦੀ ਮਾਰਕੀਟ ਹੈ, ਸੈਲਰ ਦੀ ਨਹੀਂ। ਖਰੀਦਦਾਰ ਦੀ ਮਾਰਕੀਟ ਹੈ, ਵੇਚਣ ਵਾਲੇ ਦੀ ਨਹੀਂ। ਮਜਬੂਰੀ 'ਚ ਵੇਚ ਰਹੇ ਨੇ, ਪਰ ਖਰੀਦਣ ਵਾਲੇ ਇਸ ਸੁਭਾਗ ਦਾ ਫਾਇਦਾ ਉਠਾ ਸਕਦੇ ਨੇ।
ਜੀ, thank you so much doctor ਸਾਹਿਬ ਗੱਲ ਕਰਨ ਲਈ।
ਸ਼ੁਕਰੀਆ ਜੀ।
ਜੀ, ਸੋ ਘਰਾਂ ਦੀ ਮਾਰਕੀਟ ਦੀ ਗੱਲ ਹੋ ਰਹੀ ਹੈ, ਚਾਹੇ ਕੌਂਡੋਜ਼ ਨੇ ਇਸ ਵੇਲੇ ਬੇਸ਼ੱਕ ਵਿਕ ਨਹੀਂ ਰਹੀ ਹੈ, ਪਰ ਇਹ ਕਿਹਾ ਜਾ ਰਿਹਾ ਵੀ ਇਹਦੇ ਹੱਲ ਕੱਢਣ ਦੀ ਜ਼ਰੂਰ ਸਰਕਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਫਰਸਟ ਹੋਮ, ਪਹਿਲੀ ਵਾਰੀ ਜਿਨ੍ਹਾਂ ਨੇ ਘਰ ਖਰੀਦਣਾ ਹੈਗਾ, ਉਹਨਾਂ ਵਾਸਤੇ ਵੀ ਖਾਸ ਤੌਰ ਦੇ ਉੱਤੇ ਹੈ ਵੀ ਇਹਦੀ ਪੂਰੀ ਜਾਣਕਾਰੀ ਕਿਸੇ ਤੋਂ ਵੀ ਲੈ ਕੇ ਫੇਰ ਹੀ ਆਪਣੇ ਘਰ ਖਰੀਦਣ ਦਾ ਜਿਹੜਾ ਸੁਪਨਾ ਪੂਰਾ ਤੁਸੀਂ ਕਰ ਸਕਦੇ ਹੋ। ਕੈਮਰਾਮੈਨ ਮੇਰੇ ਸਹਿਯੋਗੀ ਜਸਕਰਨ ਜੀ ਦੇ ਨਾਲ ਸ਼ੈਰੀ ਗੌਰਵਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।